ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸੁਖਰਾਜ ਡੇਅਰੀ ਫਾਰਮਿੰਗ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਮੜ ਮੱਲੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਹਾਂ। ਦੂਜਾ ਸੂਆ ਗੱਬਣ ਝੋਟੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਠੀਕ ਆ ਜੀ, ਬਹੁਤ ਵਧੀਆ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ।
ਠੀਕ ਆ, ਸੁਖਦੀਪ ਸਿੰਘ।
ਹਾਂਜੀ।
ਠੀਕ ਆ ਬਾਈ ਸੁਖਦੀਪ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਹਾਂਜੀ, ਚੁਰਾਨਵੇਂ ਛੇ ਚੁਰੰਜਾ ਪੰਦਰਾਂ ਚਾਰ ਇਕਾਨਵੇਂ।
ਠੀਕ ਆ। ਝੋਟੀ ਘਰ ਦੀ ਹੈ ਬਾਈ?
ਹਾਂਜੀ, ਘਰ ਦੀ ਹੈ ਜੀ ਮੇਰੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਇਹ ਦੂਜੇ ਸੂਆ ਜੀ, ਐਤਕੀ ਸੂਗੀ।
ਠੀਕ ਆ। ਕਿੰਨੇ ਦਿਨ ਪਏ ਆ ਬਾਈ ਸੂਣ ਚ?
ਇਹ ਵੈਸੇ ਤਾਂ ਦਿਨ ਪੂਰੇ ਆ ਜੀ, ਪਰ ਉੱਤੇ ਲੈ ਜੂਗੀ ਦਸ ਕੁ ਦਿਨ, ਹਫਤਾ ਦਸ ਦਿਨ ਲੈ ਜੂਗੀ।
ਅੱਛਾ, ਉੱਤੇ ਦਸ ਕੁ ਦਿਨ।
ਹਾਂਜੀ।
ਠੀਕ ਆ। ਤੇ ਬਾਈ ਤੁਸੀਂ ਸੀਮਨ ਦੱਸਦੇ ਸੀ, ਕਿਹੜੇ ਸੀਮਨ ਦੀ ਇਹ ਆਪ ਆ?
ਇਹ ਭੀਮ ਭੀਮ ਦਾ ਸੀਗਾ ਜੀ ਟੀਕਾ।
ਭੀਮ ਬੁੱਲ ਦੀ ਆਪ ਆ।
ਹਾਂਜੀ।
ਠੀਕ ਆ।
ਹੁਣ ਇਹਦੇ ਕੋਹੀਨੂਰ ਦਾ ਧਰਾਇਆ ਸੀਗਾ ਜੀ।
ਅੱਗੇ ਕੋਹੀਨੂਰ ਦਾ ਲਵਾਤਾ।
ਹਾਂਜੀ।
ਠੀਕ ਆ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਚੋਇਆ ਬਈ ਇਹਦੇ ਥੱਲੋਂ?
ਪਹਿਲੇ ਸੂਏ ਜੀ ਅਸੀਂ ਬਾਰਾਂ ਕਿਲੋ ਕੱਟਾ ਸਣੇ ਕੱਟਾ ਸੀਗਾ ਜੀ ਦੁੱਧ ਕੱਟਾ ਚੰਗਾ ਕੇ।
ਠੀਕ ਹੈ, ਠੀਕ ਆ, ਜਾਣੀ ਕਿ ਬਾਰਾਂ ਕਿਲੋ ਦੇ ਲਗਭਗ ਕੱਢਿਆ ਇਹਨੇ।
ਹਾਂਜੀ, ਪੀਕ ਤੇ ਬਾਰਾਂ ਕਿਲੋ ਤੇ ਗਈ ਸੀ।
ਠੀਕ ਆ, ਠੀਕ ਆ। ਤੇ ਐਤਕੀ ਦਾ ਕੀ ਅਨੁਮਾਨ ਕਰਦੇ ਆ ਬਈ?
ਐਤਕੀ ਹੋ ਸਕਦਾ ਦੋ ਕਿਲੋ, ਚੌਦਾਂ ਕਿਲੋ, ਚੌਦਾਂ ਪੰਦਰਾਂ ਕਿਲੋ ਕਰਿਆ ਹੋਊਗੀ ਜੀ।
ਠੀਕ ਹੈ, ਚੌਦਾਂ ਪੰਦਰਾਂ ਕਿਲੋ ਦੇ ਦੂ।
ਹਾਂਜੀ।
ਠੀਕ ਆ। ਲਓ ਬਈ, ਸਿੰਗ ਕੁਆਲਿਟੀ ਬਿਲਕੁਲ ਕੁੰਡਾ ਤੇ ਸੋਹਣਾ ਕੱਦ ਕਾਠ ਆ ਦੋਸਤੋ। ਫੇਸ ਚੈੱਕ ਕਰ ਸਕਦੇ ਆ, ਬਹੁਤ ਪਿਆਰਾ ਫੇਸ ਆ ਦੋਸਤੋ, ਸੋਹਣਾ ਮੋਹਰਾ ਕੈਟਾਗਰੀ ਦੇ ਵਿੱਚ ਹੈਗੀ ਹੈ ਦੋਸਤੋ।
ਕਿੱਦਾਂ ਫਿਰ
ਨੇੜੇ ਹੋ ਕੇ ਨਾ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਦੇ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼, ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਹੈ। ਬਾਕੀ ਦੋਸਤੋ ਜੇ ਪੰਜ ਸੱਤ ਦਿਨ ਨਾਲ ਜਾਂਦੀ ਹੈ ਤਾਂ ਅਨੁਮਾਨ ਆ ਹਵਾਨਾ ਇਹਨੇ ਹੋਰ ਵੀ ਸੋਹਣਾ ਬਣਾ ਜਾਣਾ। ਥਣਾਂ ਦਾ ਸਾਈਜ਼ ਗੈਪ ਚੰਗਾ ਤੇ ਬਾਕੀ ਦੋਸਤੋ ਕੱਦ ਕਾਠ ਨੂੰ ਸੋਹਣੀ ਹੈ। ਦੇਖ ਸਕਦੇ ਹਵਾਨੇ ਦੀ ਤਿਆਰੀ। ਲਓ ਵੀ, ਲਓ ਵੀ, ਥਣਾਂ ਦਾ ਸਾਈਜ਼ ਦੂਜੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਆ, ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ ਤੇ ਬਾਕੀ ਕੱਦ ਕਾਠ ਨੂੰ ਸੋਹਣੀ ਆ।
ਚਾਰੇ ਥਾਂ ਇੱਕੋ ਜਿਹੇ ਆ।
ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਕੋਈ ਤੋਂ ਜੇ ਗੱਲ ਕਰੀਏ ਨਾ ਪੋਲੀ ਨਹੀਂ ਪਈਗੀ, ਅਨੁਮਾਨ ਆ ਵੀ ਹਫਤਾ ਇਹਨੇ ਤਕਰੀਬਨ ਲੈ ਜੂਗੀ ਬਾਈ ਦੇ ਦੱਸਣ ਮੁਤਾਬਕ। ਸੋਹਣਾ ਕੱਦ ਕਾਠ ਆ, ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਗੇੜਾ ਕਢਵਾ ਦੀ। ਬਾਕੀ ਦੋਸਤੋ ਬਾਈ ਕੋਲੇ ਨਾ ਆਹ ਮਗਰ ਝੋਟੀ ਸੂਈ ਹੋਈ ਆ ਤਾਜੀ, ਇਸੇ ਕਰਕੇ ਬਾਈਆਂ ਦਾ ਸੇਲ ਕਰਨੀ ਆ, ਨਹੀਂ ਤਾਂ ਕੋਈ ਵਿਚਾਰ ਨਹੀਂ ਸੀ। ਝੋਟੀ ਚੰਗੀ ਆ, ਕੱਦ ਕਾਠ ਚੈੱਕ ਕਰ ਸਕਦੇ ਆ ਕਿਉਂਕਿ ਉਰਲੀ ਝੋਟੀ ਦੇ ਉੱਪਰ ਦੀ ਲੰਘ ਗਈ ਆ। ਦੇਖ ਸਕਦੇ ਬਾਡੀ ਬਣਤਰ ਨੂੰ ਵੀ ਚੰਗੀ ਆ। ਬਾਕੀ ਦੋਸਤੋ ਹਵਾਨਾ ਵੀ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ ਆ। ਅਨੁਮਾਨ ਆ ਵੀ ਜੇ ਹਫਤਾ ਜਾਂਦੀ ਹੈ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕਰ ਜਾਣਾ ਇਹਨੇ।
ਜਿਹੜੇ ਵੀ ਚੰਗੀ ਝੋਟੀ ਭਾਲਦੇ ਨਾ, ਸੋਹਣੀ ਝੋਟੀ ਹੈ ਦੋਸਤੋ। ਲਓ ਵੀ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਹੈ। ਰੇਟ ਬਾਈ ਤੋਂ ਪੁੱਛ ਲੈਣੇ ਆ। ਬਾਈ, ਰੇਟ ਦੀ ਗੱਲ ਕਰੀਏ ਤਾਂ?
ਰੇਟ ਜੀ ਜਮਾਂ ਜਾਇਜ਼, ਡੇਢ ਲੱਖ ਰੁਪਈਆ ਮੰਗ ਆ ਜੀ ਸਾਡੀ।
ਠੀਕ ਆ, ਥੋੜਾ ਬਹੁਤਾ ਮਾਨਤਾਨ ਕਰਦੇ ਆ।
ਹਾਂਜੀ, ਕਰ ਦਿਆਂਗੇ, ਪੂਰਾ ਹੀ ਕਰ ਦਿਆਂਗੇ।
ਠੀਕ ਆ। ਲਓ ਬਈ, ਬਾਈਆਂ ਦਾ ਪੂਰਾ ਹੀ ਮਾਨਤਾਨ ਕਰ ਦਿਆਂਗੇ ਜਿਹੜਾ ਵੀਰ ਇੱਥੇ ਆਉਂਦਾ। ਤਾਂ ਬਾਈ ਦਾ ਪਿੰਡ ਹੈਗਾ ਮੜਮੱਲੂ ਨਾ ਬਾਈ?
ਹਾਂਜੀ, ਮੜਮੱਲੂ ਪਿੰਡ।
ਠੀਕ ਆ। ਲਓ ਵੀ, ਪਿੰਡ ਹੈਗਾ ਬਾਈ ਦਾ ਮੜਮੱਲੂ, ਨੰਬਰ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਕੋਈ ਵੀ ਰੇਟ ਹੈ ਫਿਕਸ ਨਹੀਂ ਹੁੰਦਾ, ਤੁਸੀਂ ਇੱਥੇ ਆਓਗੇ ਤੁਹਾਡੇ ਜ਼ਰੂਰ ਪਸੰਦ ਆਊਗੀ। ਜਿੰਨੇ ਹੀ ਤੁਹਾਨੂੰ ਜੱਚਦੀ ਹੈ, ਤੁਸੀਂ ਆਪਦਾ ਇੱਕ ਵਾਰੀ ਫੋਨ ਲਾ ਕੇ ਗੱਲਬਾਤ ਕਰ ਲਿਓ ਜੀ। ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।